ਕਿਵੇਂ 14 ਸਾਲ ਦੀ ਉਮਰ 'ਚ ਕੁੜੀ ਨੂੰ ਸਰੀਰਕ ਸੰਬੰਧ ਬਣਾਉਣ ਦੀ ਆਦਤ ਪੈਂਦੀ ਹੈਗੀ ਤੇ ਉਹ ਆਦਤ ਉਹਨੂੰ ਮਤਲਬ ਵੀ ਕਿੰਨੇ ਕਤਲ ਕਰਨ ਲਈ ਮਜਬੂਰ ਕਰਦੀ ਹੈਗੀ। ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਜਿਹੜੀ ਅੱਜ ਦੀ ਕਹਾਣੀ ਹੈ ਆਪਣੀ, ਇਹ ਸ਼ੁਰੂ ਹੁੰਦੀ ਹੈ ਪਟਿਆਲੇ ਤੋਂ। ਪਟਿਆਲੇ ਦਾ ਇੱਕ ਛੋਟਾ ਜਿਹਾ ਪਿੰਡ ਸੀਗਾ ਗਾਜੇਵਾਸ, ਤੇ ਉੱਥੇ ਮਤਲਬ ਵੀ ਫੈਮਿਲੀ ਰਹਿੰਦੀ ਹੁੰਦੀ ਹੈ ਖੇਤਾਂ 'ਚ ਰਾਣੋ ਦੀ। ਰਾਣੋ ਦਾ ਉਹਦਾ ਕੱਚਾ ਨਾਮ ਸੀਗਾ ਤੇ ਉਹਨੂੰ ਮਤਲਬ ਇਹਦਾ ਪੱਕਾ ਨਾਮ ਸੀਗਾ ਹਰਜਿੰਦਰ ਕੌਰ। ਤੇ ਖੇਤਾਂ 'ਚ ਘਰ ਸੀਗਾ। ਰਾਣੋ ਦਾ ਭਰਾ ਤੇ ਰਾਣੋ ਦੀ ਮਾਂ ਤੇ ਰਾਣੋ ਦਾ ਪਿਓ, ਇੱਕ ਛੋਟੀਆਂ ਉਹਦੇ ਭੈਣ ਭਰਾ, ਇਹ ਜਿਹੜੀ ਫੈਮਿਲੀ ਇਹ ਰਹਿੰਦੀ ਸੀਗੀ। ਤੇ ਰਾਣੋ ਦੇ ਘਰ ਤੋਂ 2 ਕਿਲੋਮੀਟਰ ਦੀ ਦੂਰ ਸਰਪੰਚ ਦਾ ਘਰ ਸੀਗਾ। ਤੇ ਉਹ ਸਰਪੰਚ ਜਿਹੜਾ ਰਾਣੋ 'ਤੇ ਅੱਖ ਰੱਖਦਾ ਹੁੰਦਾ ਸੀਗਾ। ਰਾਣੋ ਦੀ ਉਦੋਂ ਉਮਰ ਸੀਗੀ ਸਿਰਫ ਤੇ ਸਿਰਫ 14 ਸਾਲ ਦੀ। 14 ਸਾਲ ਦੀ ਉਮਰ 'ਚ ਬੱਚੇ ਨੂੰ ਕੁਛ ਸੁਰਤ ਨਹੀਂ ਹੁੰਦੀ ਤੇ ਉਦੋਂ ਦਾ ਟਾਈਮ ਹੀ ਉਹੋ ਜਿਹਾ ਸੀਗਾ, ਕੁਛ ਨਹੀਂ ਮਤਲਬ ਇਹ ਜਿਹੇ ਜਵਾਕ ਖਿਆਲ ਹੀ ਨਹੀਂ ਕਰ ਸਕਦੇ ਸੀਗੇ ਇਹੋ ਜਿਹੀ ਗੱਲ ਦਾ ਤਾਂ। ਤੇ ਫਿਰ ਜਿਹੜੇ ਸਰਪੰਚ ਨੇ ਅੱਖ ਰੱਖੀ, ਸਰਪੰਚ ਨੇ ਮਤਲਬ ਵੀ ਰਾਣੋ ਦੇ ਇੱਕ ਪਰਿਵਾਰ ਨੂੰ ਕਿਹਾ ਵੀ ਮੈਂ ਤੁਹਾਡੀ ਕੁੜੀ ਨੂੰ ਪੜ੍ਹਾਊਂਗਾ, ਲਿਖਾਊਂਗਾ ਤੇ ਵੀ ਮੈਂ ਤੁਹਾਡੇ ਘਰੇ ਆ ਜਾਇਆ ਕਰੂੰਗਾ। ਤੇ ਉਹੀ ਗੱਲ ਉਦੋਂ ਨਾ ਹੀ ਕੋਈ ਸ਼ੱਕ ਕਰਦਾ ਸੀਗਾ। ਤੇ ਰਾਣੋ ਦਾ ਜਿਹੜਾ ਪਿਤਾ ਸੀ ਉਹ ਕਹਿੰਦੇ ਵੀ ਕੋਈ ਨਹੀਂ, ਤੂੰ ਆ ਕੇ ਘਰੇ ਆ ਕੇ ਪੜ੍ਹਾ ਜਾਇਆ ਕਰ ਜਾਂ ਰਾਣੋ ਤੇਰੇ ਘਰੇ ਆ ਜਾਇਆ ਕਰੂ। ਉਹੀ ਗੱਲ ਫਿਰ ਇਹ ਸਿਲਸਿਲਾ ਸ਼ੁਰੂ ਹੋ ਗਿਆ। ਸ਼ੁਰੂ ਹੁੰਦੇ 2 ਮਹੀਨੇ ਟੱਪ ਗਏ ਤੇ ਜਿਹੜਾ ਸਰਪੰਚ ਸੀਗਾ ਉਹ ਰਾਣੋ ਦੇ ਪਿਆਰ 'ਚ ਬਹੁਤ ਜ਼ਿਆਦਾ ਪੈ ਗਿਆ ਸੀਗਾ। ਤੇ ਰਾਣੋ ਵੀ ਹੁਣ ਥੋੜ੍ਹੀ ਥੋੜ੍ਹੀ ਮਤਲਬ ਉਹਦੇ ਕੰਨੀ ਅਟਰੈਕਟ ਹੋਣ ਲੱਗ ਗਈ ਸੀਗੀ। ਤੇ ਉਹਨਾਂ ਦੀ ਗੱਲਬਾਤ ਸ਼ੁਰੂ ਹੋ ਗਈ ਸਰਪੰਚ ਦੀ ਤੇ ਰਾਣੋ ਦੀ। ਰਾਣੋ ਦੀ ਉਮਰ ਸੀਗੀ ਉਦੋਂ 14 ਸਾਲ ਦੀ। ਤੇ ਫਿਰ ਸਰਪੰਚ ਨੇ ਰਾਣੋ ਨਾਲ ਸੰਬੰਧ ਵੀ ਬਣਾਏ ਤੇ ਸੰਬੰਧ ਬਣਾਉਂਦੇ ਬਣਾਉਂਦੇ ਲਗਾਤਾਰ ਸੰਬੰਧ ਬਣਾਉਂਦਾ ਗਿਆ ਉਹਦੇ ਨਾਲ, ਰਾਣੋ ਨਾਲ। ਤੇ ਰਾਣੋ ਨੂੰ ਇਸ ਚੀਜ਼ ਦੀ ਆਦਤ ਪੈ ਗਈ ਸੀਗੀ ਹੁਣ, ਤੇ ਸਰਪੰਚ ਦੀ ਆਦਤ ਪੈ ਗਈ ਰਾਣੋ ਨੂੰ। ਇੱਕ ਦਿਨ ਸਰਪੰਚ ਦੇ ਰਾਣੋ ਦੇ ਪਿਓ ਨੂੰ ਪਤਾ ਲੱਗ ਗਿਆ ਵੀ ਜਿਹੜੀ ਮੇਰੀ ਕੁੜੀ ਆ ਉਹ ਸਰਪੰਚ ਨਾਲ ਗਲਤ ਆ। ਤੇ ਉਹ ਸਰਪੰਚ ਨੂੰ ਘਰੇ ਬੁਲਾਉਂਦਾ ਗਾ, ਪੰਚਾਇਤ ਹੁੰਦੀ ਹੈਗੀ, ਪੰਚਾਇਤ 'ਚ ਇੱਕ ਫੈਸਲਾ ਲਿੱਤਾ ਜਾਂਦਾ ਗਾ ਵੀ ਨਾ ਰਾਣੋ ਹੁਣ ਸਰਪੰਚ ਦੇ ਘਰੇ ਜਾਊਗੀ ਤੇ ਨਾ ਸਰਪੰਚ ਰਾਣੋ ਦੇ ਆਸ-ਪਾਸ ਵੀ ਦਿਸੇ। ਤੇ ਸਰਪੰਚ ਸੀ ਜਿਹੜਾ ਉਹ ਕੇਰਾਂ ਤਾਂ ਮਤਲਬ ਹਾਂ ਕਰ ਗਿਆ, ਤੇ ਪਰ ਜਿਹੜਾ ਉਹ ਸਰਪੰਚ ਸੀ ਉਹ ਰਹਿ ਨਹੀਂ ਸਕਦਾ ਸੀਗਾ ਰਾਣੋ ਬਿਨਾਂ। ਤੇ ਇੱਕ ਰਾਣੋ ਦੇ ਨਾ ਘਰ ਤੋਂ ਜਿਹੜੇ ਥੋੜ੍ਹਾ ਬਾਹਰ ਉਹਨਾਂ ਨੇ ਜਗ੍ਹਾ ਬਣਾਈ ਸੀ ਰਾਣੋ ਨੂੰ ਤੇ ਸਰਪੰਚ ਨੇ ਉੱਥੇ ਮਿਲਣ ਦੀ। ਇੱਕ ਦਿਨ ਸਰਪੰਚ ਸ਼ਹਿਰ ਜਾਂਦਾ ਗਾ, ਸ਼ਹਿਰੋਂ ਇੱਕ ਮਤਲਬ ਦਵਾਈ ਲੈ ਕੇ ਆਉਂਦਾ ਗਾ ਤੇ ਉਹ ਚਿੱਠੀ ਲਿਖਦੇ ਹੁੰਦੇ ਸੀਗੇ ਪਹਿਲਾਂ। ਉਹ ਚਿੱਠੀ ਲਿਖਦਾ ਰਾਣੋ ਨੂੰ ਵੀ ਜੇ ਤੂੰ ਮੈਨੂੰ ਪਿਆਰ ਕਰਦੀ ਆ, ਮੇਰੇ ਨਾਲ ਰਹਿਣਾ ਚਾਹੁੰਦੀ ਆ, ਤੇ ਆਹ ਚਿੱਠੀ ਪੜ੍ਹ ਕੇ ਆਹ ਜਿਹੜੀ ਦਵਾਈ ਮੈਂ ਤੈਨੂੰ ਦੇ ਰਿਹਾ ਗਾ, ਇਹ ਜਦੋਂ ਤੂੰ ਰੋਟੀਆਂ ਪਕਾਏਂਗੀ ਜਾਂ ਸਬਜ਼ੀ 'ਚ ਇਹ ਕਾਸੇ 'ਚ ਮਿਲਾ ਕੇ ਆਪਦੇ ਸਾਰੇ ਪਰਿਵਾਰ ਨੂੰ ਖਵਾ ਦੇ। ਰਾਣੋ ਦੀ ਭੋਲੀ ਮੱਤ, ਰਾਣੋ ਨੇ ਨਾ ਕੋਈ ਇਹ ਸੋਚਿਆ ਵੀ ਇਹਦਾ ਨਤੀਜਾ ਕੀ ਨਿਕਲੂਗਾ। ਤੇ ਉਹ ਸਰਪੰਚ ਕਹਿੰਦਾ ਜੇ ਤੂੰ ਨਹੀਂ ਮਾਰੇਂਗੀ ਆਪਦੇ ਪਰਿਵਾਰ ਨੂੰ ਤੇ ਮੈਂ ਮਰ ਜਾਊਂਗਾ। ਤੇ ਰਾਣੋ ਆਪ ਸਰਪੰਚ ਨੂੰ ਮਤਲਬ ਵੀ ਆਪਦੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀਗੀ ਤੇ ਉਹਨੂੰ ਆਦਤ ਪੈ ਗਈ ਸੀਗੀ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਗਾ। ਤੇ ਉਹੀ ਗੱਲ ਜਦੋਂ ਮਤਲਬ ਵੀ ਸ਼ਾਮ ਹੁੰਦੀ ਆ, ਸਵੇਰ ਹੁੰਦੀ ਹੈਗੀ ਤੇ ਰਾਣੋ ਮਤਲਬ ਵੀ ਜਦੋਂ ਆਟਾ ਗੁੰਨਦੀ ਹੈਗੀ, ਉਹਦੇ 'ਚ ਉਹ ਦਵਾਈ ਮਿਲਾ ਦਿੰਦੀ ਹੈਗੀ। ਦਵਾਈ ਮਿਲਾਉਣ ਤੋਂ ਬਾਅਦ ਜਿਹੜਾ ਉਹਦਾ ਭਰਾ ਸੀਗਾ ਰਾਣੋ ਦਾ ਤੇ ਉਹਦਾ ਪਿਓ ਕੰਮ ਕਰਨ ਲਈ ਬਾਹਰ ਜਾਂਦੇ, ਉਹ ਰੋਟੀਆਂ ਨਾਲ ਲੈ ਗਏ।
ਅਤੇ ਜਿਹੜੀ ਉਹਦੀ ਮਾਂ, ਉਹਨੇ ਰੋਟੀ ਘਰੇ ਖਾਧੀ ਤਾਂ ਉਹ ਥਾਂ 'ਤੇ ਖਤਮ ਹੋ ਗਈ ਮਾਂ ਉਹਦੀ। ਅਤੇ ਜਿਹੜਾ ਪਿਓ ਅਤੇ ਭਰਾ ਸੀਗਾ, ਉਹ ਬਾਹਰ ਰੋਟੀ ਜਦੋਂ ਉਹਨਾਂ ਨੇ ਖਾਧੀ 12-1 ਵਜੇ, ਉਹ ਵੀ ਮਤਲਬ ਵੀ ਖਤਮ ਹੋ ਗਏ। ਹੁਣ ਮਾਂ, ਰਾਣੋ ਦਾ ਪਿਓ ਅਤੇ ਰਾਣੋ ਦੀ ਭੈਣ, ਤਿੰਨ ਜਣਿਆਂ ਦਾ ਮਤਲਬ ਵੀ ਰਾਣੋ ਕਤਲ ਕਰ ਚੁੱਕੀ ਸੀਗੀ। ਜਿਹੜੇ ਛੋਟੇ ਜਵਾਕ ਸੀ, ਉਹਨਾਂ ਨੇ ਉਸ ਦਿਨ ਖਾਣਾ ਨਹੀਂ ਖਾਧਾ ਸੀਗਾ, ਤਾਂ ਕਰਕੇ ਉਹ ਬਚ ਗਏ। ਅਤੇ ਫਿਰ ਪੁਲਿਸ ਆਈ ਪਿੰਡ 'ਚ, ਪੁਲਿਸ ਆਈ ਅਤੇ ਉਸ ਤੋਂ ਬਾਅਦ ਫਿਰ ਰਾਣੋ ਦੀ ਪੁੱਛਗਿੱਛ ਕੀਤੀ ਅਤੇ ਰਾਣੋ ਨੂੰ ਜੇਲ੍ਹ ਹੋ ਗਈ। ਰਾਣੋ ਨੂੰ ਜਦੋਂ ਅਦਾਲਤ ਤੋਂ ਪੁੱਛਿਆ ਗਿਆ ਵੀ ਤੂੰ ਇਹ ਸਭ ਕੁਛ ਕਿਹਦੇ ਕਹਿਣ 'ਤੇ ਕੀਤਾ, ਕਿਉਂ ਕੀਤਾ? ਰਾਣੋ ਨੇ ਮਤਲਬ ਸਰਪੰਚ ਨੂੰ ਬਚਾਉਣ ਦੇ ਲਈ ਆਪ ਜਿਹੜਾ ਉਹਨਾਂ ਦੇ ਕੰਮ ਸੀਰੀ ਕੰਮ ਕਰਦਾ ਸੀਗਾ, ਉਹਦਾ ਨਾਮ ਲੈਤਾ। ਰਾਣੋ ਕਹਿੰਦੀ ਜਿਹੜੇ ਮੇਰੇ ਨਜਾਇਜ਼ ਸੰਬੰਧ ਸੀਗੇ, ਉਹ ਸੀਗੇ ਸਾਡੇ ਸੀਰੀ ਨਾਲ, ਅਤੇ ਸੀਰੀ ਨੇ ਮੈਨੂੰ ਕਿਹਾ ਸੀਗਾ ਵੀ ਜੇ ਆਪਣੇ ਪਿਆਰ 'ਚ ਤੇਰੇ ਪਰਿਵਾਰ ਆ ਰਿਹਾ ਹੈਗਾ ਅਤੇ ਇਹਨਾਂ ਨੂੰ ਖਤਮ ਕਰ ਦੇ। ਕਹਿੰਦੀ ਮੈਂ ਤਾਂ ਕਰਕੇ ਉਹ ਦਵਾਈ ਆਪਦੇ ਜਿਹੜੀ ਮਤਲਬ ਰੋਟੀਆਂ 'ਚ ਮਿਲਾਈ ਸੀਗੀ। ਅਤੇ ਸਰਪੰਚ ਤੇ ਬਚ ਜਾਂਦਾ ਸਰਪੰਚ ਤਾਂ, ਰਾਣੋ ਨੂੰ ਅਤੇ ਸੀਰੀ ਨੂੰ ਜਿਹੜੀ ਜੇਲ੍ਹ ਹੋ ਜਾਂਦੀ ਹੈਗੀ। ਹੁਣ ਇਹ ਕਹਾਣੀ ਖਤਮ ਨਹੀਂ ਹੋਈ ਅਜੇ, ਸ਼ੁਰੂ ਹੁੰਦੀ ਹੈ ਇੱਥੋਂ। ਅਤੇ ਰਾਣੋ ਜੇਲ੍ਹ 'ਚ ਸਰਪੰਚ ਨੂੰ ਚਿੱਠੀ ਲਿਖਦੀ ਹੈ ਕਿ ਵੀ ਤੂੰ ਹੁਣ ਮੈਂ ਤੈਨੂੰ ਬਚਾਇਆ ਗਾ, ਮੈਂ ਤੇਰਾ ਨਾਮ ਨਹੀਂ ਲੈਤਾ, ਅਤੇ ਤੂੰ ਮੈਨੂੰ ਹੁਣ ਬਾਹਰ ਕੱਢ। ਅਤੇ ਸਰਪੰਚ ਦੀ ਵਾਹਵਾ ਪਾਵਰ ਸੀਗੀ, ਪਾਵਰ ਹੋਣ ਦੇ ਕਾਰਨ ਉਹ ਕਿਵੇਂ ਨਾ ਕਿਵੇਂ ਕਰਕੇ ਰਾਣੋ ਨੂੰ ਬਾਹਰ ਕੱਢ ਲੈਂਦਾ ਗਾ। ਹੁਣ ਜਿਹੜਾ ਰਾਣੋ ਦੀ ਇੱਕ ਛੋਟੀ ਭੈਣ ਰਹਿ ਗਈ ਸੀਗੀ ਅਤੇ ਇੱਕ ਛੋਟਾ ਭਰਾ ਰਹਿ ਗਿਆ ਸੀਗਾ ਅਤੇ ਇੱਕ ਹੁਣ ਰਾਣੋ, ਤਿੰਨ ਜਣੇ ਇਹ ਰਹਿ ਗਏ ਸੀਗੇ। ਅਤੇ ਹੁਣ ਰਾਣੋ ਦੇ ਘਰੇ ਉਹਦੀ ਨਾਨੀ ਵੀ ਰਹਿਣ ਲਈ ਆ ਗਈ ਸੀਗੀ ਉਹ ਬੱਚਿਆਂ ਨੂੰ ਸਾਂਭਣ ਵਾਸਤੇ। ਅਤੇ ਰਾਣੋ ਦੀ ਨਾਨੀ, ਰਾਣੋ ਦੀ ਭੈਣ ਤਿੰਨੇ ਰਹਿ ਰਹੇ ਹੁੰਦੇ ਹੈਗੇ ਅਤੇ ਉਹਨਾਂ ਦੇ ਗੁਆਂਢ 'ਚ ਇੱਕ ਬੰਦਾ ਹੋਰ ਆਉਂਦਾ ਜਿਹਦਾ ਨਾਮ ਹੁੰਦਾ ਗੁਰਜੰਟ ਸਿੰਘ। ਅਤੇ ਫਿਰ ਜਿਹੜੇ ਗੱਲਬਾਤ ਸਟਾਰਟ ਕਰ ਦਿੰਦੀ ਹੈਗੀ ਰਾਣੋ ਗੁਰਜੰਟ ਸਿੰਘ ਨਾਲ। ਆਦਤਾਂ ਨਹੀਂ ਜਾਂਦੀਆਂ ਹੁੰਦੀਆਂ ਕਿਸੇ ਵੀ ਬੰਦੇ ਦੀਆਂ, ਬੁੜੀ ਦੀਆਂ ਆਦਤਾਂ ਨਹੀਂ ਜਾਂਦੀਆਂ, ਅਤੇ ਆਦਤਾਂ ਨੇ ਦੁਬਾਰੇ ਆਉਣੇ ਆਉਣਾ ਹੁੰਦਾ ਗਾ। ਉਸੇ ਤਰ੍ਹਾਂ ਫਿਰ ਰਾਣੋ ਨੇ ਹੁਣ ਜਿਹੜੇ ਸੰਬੰਧ ਬਣਾ ਲਏ ਸੀਗੇ ਗੁਰਜੰਟ ਸਿੰਘ ਉਰਫ ਜੰਟੇ ਨਾਲ। ਅਤੇ ਜਿਹੜੀ ਉਹਦੀ ਨਾਨੀ ਨੂੰ ਪਤਾ ਲੱਗ ਗਿਆ ਸੀਗਾ ਵੀ ਮੇਰੀ ਜਿਹੜੀ ਦੋਹਤੀ ਹੈਗੀ ਇਹ ਸਹੀ ਨਹੀਂ ਗੀ, ਅਤੇ ਉਹਨੇ ਨਾਨੀ ਨੂੰ ਬਥੇਰਾ ਰੋਕਿਆ ਟੋਕਿਆ ਵੀ ਤੂੰ ਨਹੀਂ ਇਹੋ ਜਿਹਾ ਕੰਮ ਕਰਨਾ, ਵੀ ਤੂੰ ਆਹ ਤਿੰਨ ਜਾਣੇ ਤਾਂ ਪਹਿਲਾਂ ਹੀ ਮਾਰ ਚੁੱਕੀ ਹੈਗੀ, ਵੀ ਤੂੰ ਮਸਾਂ ਮਸਾਂ ਜੇਲ੍ਹ ਤੋਂ ਬਾਹਰ ਆਈ ਹੈਗੀ, ਸਾਰਾ ਪਰਿਵਾਰ ਆਪਦਾ ਖਤਮ ਕਰ ਚੁੱਕੀ ਹੈਗੀ, ਵੀ ਤੂੰ ਕੀ ਭਾਲਦੀ ਆ ਹੋਰ। ਪਰ ਕਹਿੰਦੇ ਹੁੰਦੇ ਆ ਕਿੱਥੇ ਹਟਦੀਆਂ ਇਹ ਜਗ੍ਹਾ। ਅਤੇ ਰਾਣੋ ਨਹੀਂ ਹਟੀ ਅਤੇ ਗੁਰਜੰਟ ਨਾਲ ਸੰਬੰਧ ਵੀ ਬਣਾਉਣ ਲੱਗ ਗਈ ਅਤੇ ਉਹਦੇ ਨਾਲ ਪਿਆਰ 'ਚ ਵੀ ਪੈ ਗਈ ਗੁਰਜੰਟ ਦੇ। ਅਤੇ ਗੁਰਜੰਟ ਨੂੰ ਕਹਿੰਦੀ ਵੀ ਹੁਣ ਮੈਂ ਆਪਣੇ ਜਿਹੜੇ ਪਿਆਰ 'ਚ ਜਿਹੜੀ ਮੇਰੀ ਨਾਨੀ ਆ ਰਹੀ ਹੈਗੀ, ਨਾਨੀ ਦਾ ਆਪਾਂ ਕੰਡਾ ਕੱਢਣਾ ਗਾ। ਗੁਰਜੰਟ ਕਹਿੰਦਾ ਹਾਂ ਆਪਾਂ ਕੱਢ ਦਾਂਗੇ, ਮੈਂ ਤਾਂ ਤੇਰੇ ਲਈ ਮਤਲਬ ਵੀ ਕਿੰਨਿਆਂ ਨੂੰ ਮਾਰ ਸਕਦਾ, ਇਹ ਤਾਂ ਹੈ ਹੀ ਨਾਨੀ ਆ, ਵੀ ਮੈਂ ਤੇਰੇ ਲਈ ਸਭ ਕੁਛ ਕਰਨ ਨੂੰ ਤਿਆਰ ਆਂਗਾ। ਅਤੇ ਉਹੀ ਦਿਨ ਇੱਕ ਦਿਨ ਮਤਲਬ ਵੀ ਇਹ ਪਕੌੜੇ ਅਤੇ ਜਲੇਬੀਆਂ ਲੈ ਕੇ ਆਉਂਦਾ ਗੁਰਜੰਟ ਸਿੰਘ ਅਤੇ ਰਾਣੋ ਦੇ ਘਰੇ ਜਾਂਦਾ ਸਿੱਧਾ। ਅਤੇ ਰਾਣੋ ਆਪਦੀ ਨਾਨੀ ਨੂੰ ਕਹਿੰਦੀ ਵੀ ਆਪਾਂ ਉੱਪਰ ਜਾ ਕੇ ਜਲੇਬੀਆਂ ਅਤੇ ਪਕੌੜੇ ਖਾਵਾਂਗੇ ਤਿੰਨੇ ਜਾਣੇ।
ਅਤੇ ਫਿਰ ਰਾਣੋ ਅਤੇ ਰਾਣੋ ਦੀ ਨਾਨੀ ਉੱਪਰ ਚਲੇ ਗਏ ਅਤੇ ਉਸ ਤੋਂ ਬਾਅਦ ਪਿੱਛੇ ਦੇ ਪਿੱਛੇ ਗੁਰਜੰਟ ਸਿੰਘ ਆ ਗਿਆ ਉਹਨਾਂ ਦੇ। ਜਦੋਂ ਗੁਰਜੰਟ ਸਿੰਘ ਆਇਆ ਪਿੱਛੋਂ ਅਤੇ ਨਾਨੀ ਵੀ ਇਹਨੂੰ ਇਹ ਆਪਣੇ ਘਰੇ ਕੀ ਕਰਦਾ ਗਾ, ਅਤੇ ਇੰਨਾ ਤਾਂ ਕਹਿਣ ਹੀ ਨਹੀਂ ਦਿੱਤਾ ਗੁਰਜੰਟ ਸਿੰਘ ਨੇ, ਮਤਲਬ ਵੀ ਇਹਦੀ ਨਾਨੀ ਦੇ ਜਿਹੜੇ ਮਤਲਬ ਚੁੰਨੀ ਪਾ ਕੇ ਉਹਦੀ ਗਲ 'ਚ ਉਹਦਾ ਗਲਾ ਘੋਟ ਕੇ ਉੱਥੇ ਹੀ ਮਾਰਤਾ ਅਤੇ ਰਾਣੋ ਨੇ ਉਹਦੀਆਂ ਬਾਹਾਂ ਫੜ ਲਈਆਂ ਸੀਗੀਆਂ। ਹੁਣ ਰਾਣੋ ਨੇ ਆਪਦੀ ਨਾਨੀ ਵੀ ਮਾਰਤੀ ਸੀਗੀ ਅਤੇ ਜਦੋਂ ਉਹਦਾ ਮਰ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਾਨੀ। ਉਸ ਤੋਂ ਬਾਅਦ ਨਾ ਇਹਨਾਂ ਨੇ ਰਾਣੋ ਦੇ ਘਰ ਦੇ ਮਗਰ ਇੱਕ ਫਲੱਸ਼ ਪੱਟੀ ਹੋਈ ਸੀਗੀ ਅਤੇ ਉਹ ਟੋਹੇ ਹੁੰਦੇ ਜਿਹੜਾ ਆਪਾਂ ਨੂੰ ਪਤਾ ਹੀ ਪਹਿਲਾਂ ਕਿਹੋ ਜਿਹੀਆਂ ਹੁੰਦੀਆਂ ਸੀਗੀਆਂ, ਅਤੇ ਟੋਆ ਪੱਟਿਆ ਹੋਇਆ ਸੀਗਾ ਅਤੇ ਹਜੇ ਮਤਲਬ ਰੈਡੀ ਨਹੀਂ ਕਰੀ ਸੀਗੀ, ਤਿਆਰ ਉਹ ਬੈਠਣ ਨਹੀਂ ਲੱਗੇ ਸੀਗੇ ਹਜੇ, ਅਤੇ ਉਹ ਜਿਹੜਾ ਟੋਆ ਖਾਲੀ ਸੀਗਾ ਅਤੇ ਉਹ ਉਹਨਾਂ ਨੇ ਸੋਚਿਆ ਵੀ ਆਪਾਂ ਟੋਹੇ 'ਚ ਸਿੱਟ ਕੇ ਇਹਨੂੰ ਉੱਤੋਂ ਦੀ ਮਤਲਬ ਰੇਤਾ ਪਾ ਕੇ ਨੱਪ ਦਾਂਗੇ। ਉਹੀ ਗੱਲ ਹੋਈ, ਕੋਠੇ 'ਤੇ ਉਹਨਾਂ ਨੇ ਸਿੱਧਾ ਮਤਲਬ ਵੀ ਥੱਲੇ ਨਾਨੀ ਨੂੰ ਆਪਦੀ ਨੂੰ ਸਿੱਟਤਾ ਅਤੇ ਜਿਹੜਾ ਉਹ ਥੱਲੇ ਆ ਕੇ ਉੱਪਰੋਂ ਟੋਆ ਪੱਟ ਭਰ ਕੇ ਨਾਨੀ ਨੂੰ ਵਿੱਚ ਹੀ ਦਫਨ ਕਰਤਾ। ਹੁਣ ਮਤਲਬ ਵੀ ਇਹ ਹਾਲਾ ਲਾਲਾ ਹੋ ਗਈ ਸਾਰੇ ਪਿੰਡ 'ਚ ਵੀ ਨਾਨੀ ਕਿੱਧਰ ਗਈ, ਇਹਨਾਂ ਦੀ ਨਾਨੀ ਕਿੱਧਰ ਗਈ। ਅਤੇ ਉਦੋਂ ਮਤਲਬ ਵੀ ਜਿਹੜਾ ਨਾਨੀ ਦਾ ਭਰਾ ਸੀਗਾ ਉਹਨੂੰ ਵੀ ਕਾਫੀ ਟਾਈਮ ਹੋ ਗਿਆ, ਉਹਨੇ ਇਹ ਸੋਚਿਆ ਵੀ ਮੇਰੀ ਭੈਣ ਜਿਹੜੀ ਹਜੇ ਤੱਕ ਆਈ ਕਿਉਂ ਨਹੀਂ ਘਰੇ ਅਤੇ ਵੀ ਕੀ ਕਿੱਥੇ ਰਹਿ ਗਈ। ਅਤੇ ਉਹ ਮਗਰ ਦੀ ਮਗਰ ਉਹ ਨਾਨੀ ਨੂੰ ਆਪਦੀ ਦੇਖਣ ਲਈ ਪਟਿਆਲੇ ਆ ਗਿਆ ਅਤੇ ਉਹ ਆ ਕੇ ਪੁੱਛਦਾ ਵੀ ਮੇਰੀ ਭੈਣ ਕਿੱਥੇ ਆ, ਤੇਰੀ ਭੂਆ ਕਿੱਥੇ ਰਾਣੋ ਨੂੰ। ਅਤੇ ਉਦੋਂ ਤੁਹਾਨੂੰ ਪਤਾ ਫੋਨ ਤਾਂ ਹੁੰਦੇ ਨਹੀਂ ਸੀਗੇ ਅਤੇ ਰਾਣੋ ਨੇ ਬਹਾਨਾ ਮਾਰਤਾ ਵੀ ਉਹ ਉਸ ਰਿਸ਼ਤੇਦਾਰੀ 'ਚ ਗਈ ਆ, ਉਹ ਉਸ ਰਿਸ਼ਤੇਦਾਰੀ 'ਚ ਗਈ ਆ। ਪਰ ਜਿਹੜਾ ਮਤਲਬ ਵੀ ਉਹ ਨਾਨੀ ਦੇ ਭਰਾ ਨੂੰ ਸ਼ੱਕ ਸੀਗਾ ਰਾਣੋ 'ਤੇ ਵੀ ਇਹ ਨੇ ਪਹਿਲਾਂ ਵੀ 3 ਕਤਲ ਕੀਤੇ ਹੋਏ ਹੈਗੇ ਅਤੇ ਹੁਣ ਡਰ ਲੱਗਦਾ ਵੀ ਕਦੇ ਮੇਰੀ ਭੈਣ ਨੂੰ ਵੀ ਨਾ ਮਾਰਤਾ ਹੋਵੇ। ਅਤੇ ਹੌਲੀ ਹੌਲੀ ਮਤਲਬ ਵੀ ਉਹ ਇੱਕ ਦੋ ਦਿਨ ਵੇਟ ਕਰਦਾ ਰਾਣੋ ਦੇ ਘਰੇ, ਉਹਦਾ ਮਤਲਬ ਨਾਨੀ ਦਾ ਭਰਾ 2 ਦਿਨ ਦੇਖਦਾ, 3 ਦਿਨ ਦੇਖਦਾ ਅਤੇ ਇੱਕ ਦਿਨ ਕਹਿੰਦਾ ਵੀ ਤੁਸੀਂ ਸਭ ਮੇਰੇ ਨਾਲ ਚੱਲੋ ਅਤੇ ਵੀ ਮੈਨੂੰ ਭੁਲਾ ਕੇ ਲਿਆਓ, ਵੀ ਆਪਾਂ ਰਿਸ਼ਤੇਦਾਰੀਆਂ 'ਚ ਦੇਖ ਕੇ ਆਉਂਦੇ ਹਾਂ ਕਿ ਮੈਨੂੰ ਆਪਦੀ ਭੈਣ ਦੀ ਫਿਕਰ ਹੋ ਰਹੀ ਹੈਗੀ। ਅਤੇ ਰਾਣੋ ਫਿਰ ਕਹਿੰਦੀ ਚੱਲ ਆਪਾਂ ਚੱਲਦੇ ਹਾਂ ਕੱਲ੍ਹ ਨੂੰ। ਅਤੇ ਰਾਣੋ ਇਹ ਕਹਿ ਕੇ ਗੁਰਜੰਟ ਕੋਲ ਜਾਂਦੀ ਹੈਗੀ। ਗੁਰਜੰਟ ਸਿੰਘ ਨੂੰ ਕਹਿੰਦੀ ਵੀ ਇੱਕ ਕੰਡਾ ਆਪਾਂ ਹੋਰ ਕੱਢਣਾ ਗਾ, ਵੀ ਹੁਣ ਆਪਣੇ ਮੈਂ ਆਪਦੀ ਨਾਨੀ ਵੀ ਮਾਰਤੀ ਦੇਖ ਲਾ ਤੇਰੇ ਲਈ, ਅਤੇ ਆਪਦੇ ਜਿਹੜਾ ਪਰਿਵਾਰ ਮੈਂ ਪਹਿਲਾਂ ਹੀ ਮਾਰ ਚੁੱਕਿਆ, ਅਤੇ ਆਪਾਂ ਜੇ ਆਪਾਂ ਨਾਨੀ ਦੇ ਭਰਾ ਨੂੰ ਵੀ ਮਾਰ ਦਈਏ ਆਪਣੇ ਵਿੱਚ ਕਿਸੇ ਨੇ ਨਹੀਂ ਆਉਣਾ। ਗੁਰਜੰਟ ਸਿੰਘ ਵੀ ਸੋਚਦਾ ਵੀ ਹਾਂ ਜੇ ਇਹਦਾ ਨਾਨੀ ਦਾ ਭਰਾ ਹੀ ਰਹਿ ਗਿਆ ਇਕੱਲਾ, ਅਤੇ ਜੇ ਇਹ ਵੀ ਆਪਾਂ ਖਤਮ ਕਰਤਾ ਅਤੇ ਇਹ ਤੋਂ ਬਾਅਦ ਮਤਲਬ ਵੀ ਸਾਡੇ ਦੋਵਾਂ ਵਿਚਾਲੇ ਕਿਸੇ ਨੇ ਨਹੀਂ ਆਉਣਾ, ਅਸੀਂ ਖੁੱਲ੍ਹੇ ਮਿਲਾਂਗੇ ਇੱਕ ਦੂਜੇ ਨੂੰ ਇੱਕ ਦੂਜੇ ਦੇ ਘਰੇ। ਅਤੇ ਗੁਰਜੰਟ ਸਿੰਘ ਕਹਿੰਦਾ ਚੱਲ ਠੀਕ ਆ। ਫਿਰ ਅਗਲੇ ਦਿਨ ਰਾਣੋ ਅਤੇ ਗੁਰਜੰਟ ਅਤੇ ਜਿਹੜਾ ਉਹਨਾਂ ਦਾ ਮਤਲਬ ਵੀ ਨਾਨੀ ਦਾ ਭਰਾ ਸੀਗਾ ਬਾਬੂ ਸਿੰਘ, ਬਾਬੂ ਸਿੰਘ ਉਹਦਾ ਨਾਮ ਸੀਗਾ, ਅਤੇ ਉਹ ਤਿੰਨੇ ਮੋਟਰਸਾਈਕਲ 'ਤੇ ਬੈਠ ਕੇ ਉਹਨੂੰ ਭਾਲਣ ਚਲੇ ਜਾਂਦੇ ਆ ਨਾਨੀ ਨੂੰ ਆਪਦੀ ਨੂੰ। ਅਤੇ ਇੱਕ ਨਹਿਰ ਆਉਂਦੀ ਕਿ ਨਹਿਰ 'ਤੇ ਮਤਲਬ ਵੀ ਰੁਕਦੇ ਹੈਗੇ ਉਹ। ਅਤੇ ਜਦੋਂ ਮਤਲਬ ਵੀ ਬਾਬੂ ਸਿੰਘ ਪਿਸ਼ਾਬ ਕਰਦਾ ਗਾ ਨਹਿਰ 'ਤੇ ਉੱਤਰ ਕੇ, ਅਤੇ ਉਹ ਰਾਣੋ ਕਹਿੰਦੀ ਵੀ ਆਪਾਂ ਇਹਨੂੰ ਇੱਥੇ ਹੀ ਨਾ ਮਾਰ ਦਈਏ, ਵੀ ਧੱਕਾ ਮਾਰ ਦਿਆਂਗੇ ਨਹਿਰ 'ਚ ਸਿੱਟ ਕੇ, ਇਹ ਆਪੇ ਮਰ ਜੂਗਾ। ਅਤੇ ਬਾਬੂ ਉਹ ਜਿਹੜਾ ਗੁਰਜੰਟ ਸਿੰਘ ਕਹਿੰਦਾ ਵੀ ਇਹ 'ਚ ਪਾਣੀ ਘੱਟ ਆ ਨਹਿਰ 'ਚ, ਵੀ ਇੱਦਾਂ ਆਪੇ ਤੈਰ ਕੇ ਨਿਕਲ ਆਊਗਾ, ਥੋੜ੍ਹਾ ਥੋੜ੍ਹਾ ਤਾਂ ਪਾਣੀ ਹੈਗਾ। ਅਤੇ ਫਿਰ ਉਹ ਜਦੋਂ ਹੱਥ ਧੋ ਰਿਹਾ ਹੁੰਦਾ ਗਾ ਬਾਬੂ ਸਿੰਘ ਨਹਿਰ ਤੋਂ, ਅਤੇ ਗੁਰਜੰਟ ਸਿੰਘ ਜਾਂਦਾ ਗਾ ਅਤੇ ਉਹਦੇ ਮਤਲਬ ਵੀ ਡੁਬਕੀਆਂ ਲਵਾ ਲਵਾ ਕੇ ਬਾਬੂ ਸਿੰਘ ਨੂੰ ਵੀ ਮਾਰ ਦਿੰਦਾ ਗਾ ਗੁਰਜੰਟ ਸਿੰਘ। ਹੁਣ ਬਾਬੂ ਸਿੰਘ ਨੂੰ ਵੀ ਇਹਨਾਂ ਦੋਵਾਂ ਨੇ ਖਤਮ ਕਰਤਾ ਸੀਗਾ, ਅਤੇ ਖਤਮ ਕਰਨ ਤੋਂ ਬਾਅਦ ਲਾਸ਼ ਉਹਦੀ ਉੱਥੇ ਹੀ ਮਤਲਬ ਤਰ ਗਈ ਨਹਿਰ ਤੋਂ, ਅਤੇ ਨਹਿਰ ਤਰਨ ਤੋਂ ਬਾਅਦ ਇਹ ਵਾਪਸ ਆਪਦੇ ਘਰੇ ਆ ਜਾਂਦੇ ਹੈਗੇ। ਅਤੇ ਥੋੜ੍ਹੇ ਦਿਨ ਬੀਤਦੇ ਹੈਗੇ ਅਤੇ ਜਦੋਂ ਬਾਬੂ ਸਿੰਘ ਦੇ ਮੁੰਡੇ ਨੂੰ ਫਿਕਰ ਹੁੰਦੀ ਹੈਗੀ ਵੀ ਜਿਹੜਾ ਮੇਰਾ ਪਿਓ ਆ ਹਜੇ ਤੱਕ ਘਰ ਨਹੀਂ ਆਇਆ ਗਾ, ਵੀ ਮੈਂ ਜਾ ਕੇ ਦੇਖਾਂ ਤਾਂ ਸਹੀ ਵੀ ਕੀ ਹੋ ਰਿਹਾ ਹੈਗਾ। ਅਤੇ ਇੱਕ ਉਹਨੂੰ ਪਤਾ ਸੀਗਾ ਵੀ ਜਿਹੜੀ ਉਹਦੀ ਉਹ ਹੈਗੀ ਦੋਹਤੀ ਆ, ਉਹ ਮਤਲਬ ਵੀ ਕਰੈਕਟਰ ਦੀ ਸਹੀ ਨਹੀਂ। ਇਸ ਤੋਂ ਬਾਅਦ ਬਾਬੂ ਸਿੰਘ ਦਾ ਜਿਹੜਾ ਮੁੰਡਾ ਗਾ ਉਹ ਪਟਿਆਲੇ ਆਉਂਦਾ ਗਾ, ਉਹ ਦੇਖਦਾ ਗਾ ਜਦੋਂ ਇਹਦੇ ਰਾਣੋ ਦੇ ਘਰੇ ਆ ਕੇ ਵੀ ਮੇਰਾ ਪਿਓ ਕਿੱਥੇ ਆ। ਫਿਰ ਉਹ ਰਾਣੋ ਬਹਾਨੇ ਮਾਰਨ ਲੱਗ ਜਾਂਦੀ ਹੈਗੀ ਅਤੇ ਉਸ ਤੋਂ ਬਾਅਦ ਫਿਰ ਸਿੱਧਾ ਉਹ ਪੁਲਿਸ ਕੋਲ ਜਾਂਦਾ ਗਾ। ਪੁਲਿਸ ਜਾਂ ਆਉਂਦੀ ਹੈਗੀ ਰਾਣੋ ਦੇ ਘਰੇ, ਪੁੱਛਗਿੱਛ ਕਰਦੀ ਹੈ ਵੀ ਇਹਦੀ ਤੇਰੀ ਭੂਆ ਅਤੇ ਤੇਰਾ ਉਹ ਕਿੱਥੇ ਹੈਗਾ, ਉਹਦਾ ਭਰਾ ਕਿੱਥੇ ਭੂਆ ਦਾ, ਅਤੇ ਉਹ ਫਿਰ ਬਹਾਨੇ ਮਾਰਨ ਲੱਗ ਜਾਂਦੀ ਹੈਗੀ। ਅਤੇ ਫਿਰ ਜਿਹੜੀ ਪੁੱਛਗਿੱਛ ਹੁੰਦੀ ਹੈ ਛੋਟੇ ਜਵਾਕਾਂ ਤੋਂ, ਰਾਣੋ ਦੀ ਭੈਣ ਤੋਂ ਅਤੇ ਰਾਣੋ ਦੇ ਛੋਟੇ ਭਰਾ ਤੋਂ। ਅਤੇ ਰਾਣੋ ਦੀ ਜਿਹੜਾ ਭਰਾ ਹੁੰਦਾ ਉਹ ਇਹ ਕਹਿੰਦਾ ਗਾ ਵੀ ਜਿਹੜੀ ਮੇਰੀ ਇੱਕ ਦਿਨ ਭੂਆ ਸੀ ਉੱਪਰ ਚੜ੍ਹੀ ਸੀਗੀ ਅਤੇ ਨਾਲ ਹੀ ਉਹਦੇ ਰਾਣੋ ਗਈ ਸੀ, ਉਸ ਤੋਂ ਬਾਅਦ ਭੂਆ ਮੈਨੂੰ ਮਤਲਬ ਥੱਲੇ ਹੀ ਨਹੀਂ ਆਈ। ਅਤੇ ਜਿਹੜਾ ਸ਼ੱਕ ਸੀਗਾ ਰਾਣੋ 'ਤੇ ਹੋ ਗਿਆ ਸਿੱਧਾ ਹੀ ਵੀ ਉਹ ਥੱਲੇ ਕਿਉਂ ਨਹੀਂ ਆਈ, ਤੇਰੇ ਨਾਲ ਚੜ੍ਹੀ ਸੀਗੀ। ਅਤੇ ਪੁਲਿਸ ਮਤਲਬ ਵੀ ਰਾਣੋ ਨੂੰ ਚੱਕ ਲੈਂਦੀ ਹੈਗੀ, ਚੱਕ ਕੇ ਲੈ ਕੇ ਉਹਦੇ ਪੁੱਛਗਿੱਛ ਚੰਗੀ ਤਰ੍ਹਾਂ ਕਰਦੀ ਹੈਗੀ। ਜਦੋਂ ਦੋ ਡੰਡੇ ਮਾਰਦੀ ਹੈਗੀ, ਰਾਣੋ ਸਭ ਕੁਛ ਮੰਨ ਜਾਂਦੀ ਹੈਗੀ। ਇੱਕ ਜਿਹੜੀ ਉੱਥੇ ਅੰਗੂਠੀ ਸੀਗੀ ਉਹਦੀ ਭੂਆ ਦੀ, ਉਹ ਵੀ ਮਿਲ ਜਾਂਦੀ ਹੈਗੀ ਉਹਨਾਂ ਨੂੰ, ਜਿਹੜੀ ਉਹਦੀ ਬੈਕ ਸਾਈਡ ਤੋਂ। ਅਤੇ ਪੱਕਾ ਪਤਾ ਲੱਗ ਜਾਂਦਾ ਵੀ ਜਿਹੜਾ ਇਹ ਭੂਆ ਦੇ ਗਾਇਬ ਹੋਣ 'ਤੇ ਅਤੇ ਭੂਆ ਦੇ ਭਰਾ ਦੇ ਗਾਇਬ ਹੋਣ 'ਤੇ ਜਿਹੜੇ ਪਿੱਛੇ ਰਾਣੋ ਦਾ ਹੱਥ ਹੈਗਾ। ਰਾਣੋ ਦੇ ਜਦੋਂ ਡੰਡੇ ਪੈਂਦੇ, ਸਾਰਾ ਕੁਝ ਰਾਣੋ ਦੱਸ ਦਿੰਦੀ ਹੈਗੀ। ਉਹ ਕਹਿੰਦੀ ਵੀ ਹਾਂ, ਮੈਂ ਹੀ ਭੂਆ ਨੂੰ ਅਤੇ ਉਹਦੇ ਭਰਾ ਨੂੰ ਅਸੀਂ ਮਾਰਿਆ ਹੈਗਾ, ਮੈਂ ਅਤੇ ਗੁਰਜੰਟ ਨੇ। ਅਤੇ ਕਹਿੰਦੀ ਇੱਕ ਜਿਹੜਾ ਮੈਂ ਪਿੱਛੇ ਸਰਪੰਚ ਨਾਲ ਵੀ ਗੱਲ ਕਰੀ ਸੀ, ਉਹ ਜਿਹੜੇ ਤਿੰਨ ਕਤਲ ਕੀਤੇ ਸੀਗੇ ਉਹ ਸਰਪੰਚ ਨੇ ਕਰਾਏ ਸੀਗੇ ਅਤੇ ਹੁਣ ਵਾਲੇ ਜਿਹੜੇ ਆ ਇਹ ਮੈਂ ਕਰੇ ਹੈਗੇ। ਅਤੇ ਉਸ ਤੋਂ ਬਾਅਦ ਫਿਰ ਰਾਣੋ ਨੂੰ ਅਤੇ ਗੁਰਜੰਟ ਸਿੰਘ ਨੂੰ ਹਿਰਾਸਤ 'ਚ ਲੈਤਾ ਜਾਂਦਾ, ਅਤੇ ਨਾਲ ਦੀ ਨਾਲ ਉਸੇ ਸਰਪੰਚ ਨੂੰ ਵੀ ਪੁਲਿਸ ਚੱਕ ਲਿਆਉਂਦੀ ਹੈਗੀ। ਅਤੇ ਹੁਣ ਤਿੰਨੇ ਜਾਣੇ ਇਹ ਮਤਲਬ ਵੀ ਜੇਲ੍ਹ 'ਚ ਆ ਗਏ ਅਤੇ ਰਾਣੋ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈਗੀ, ਗੁਰਜੰਟ ਸਿੰਘ ਨੂੰ ਅਤੇ ਸਰਪੰਚ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈਗੀ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਇੱਥੇ ਸਟੋਰੀ ਹੁੰਦੀ ਹੈ ਅੱਜ ਦੀ।